ਭਾਈ ਦੀ ਗੱਲ ਕਰਾਣੀ ਉਹ ਪਹਿਲਾਂ ਪੂਰੇ ਸੀ।
ਹਾਂਜੀ।
ਲਓ ਜੀ, ਮੈਂ ਤੁਹਾਡਾ ਮਲੇਰਕੋਟਲੇ ਤੋਂ ਵਿੱਕੀ ਧੀਮਾਨ ਵੀਰ ਜੀ ਆਏ ਸੀ ਅੱਜ ਆਪਣੇ ਕੋਲ ਕੰਮ ਕਰਾਉਣ। ਅਸੀਂ ਟਾਈਮ ਖਾਧਾ ਇਹਨਾਂ ਦਾ ਬਹੁਤ ਜ਼ਿਆਦਾ, ਪਰ ਉਨਾ ਕੁ ਆਪਾਂ ਇਹਨਾਂ ਤੋਂ ਪੈਸੇ ਹੀ ਵੱਧ ਲੈ ਲਏ ਅੱਜ ਵੀ। ਚਲੋ ਵੀਰ ਜੀ ਦੂਰੋਂ ਆਏ ਨੇ, ਵੀ ਚੱਲ ਕੋਈ ਗੱਲ ਨਹੀਂ, ਅੱਜ ਪੈਸੇ ਵੱਧ ਲੈ ਲਓ।
ਠੀਕ ਹੈ ਜੀ।
ਤੇ
ਓਕੇ।
ਕੋਈ ਹੋਰ ਚੀਜ਼ ਪੁੱਛਣੀ ਆ, ਤੁਸੀਂ ਪੁੱਛ ਸਕਦੇ ਹੋ।
ਤੇ ਬਾਈ ਦਾ ਨੰਬਰ, ਆਹ ਨੰਬਰ ਬੋਲਦਾ ਬਾਈ।
ਨੰਬਰ ਨਹੀਂ ਬੋਲੇ ਵੀਰ, ਨੰਬਰ ਬੋਲੇਗਾ।
ਨੰਬਰ ਬੋਲੋ।
ਵੀਰੇ, ਮੇਰਾ ਮੋਬਾਈਲ ਨੰਬਰ ਹੈਗਾ ਨੌਂ ਚਾਰ ਇੱਕ ਇੱਕ ਦੋ ਸੱਤ ਇੱਕ ਚਾਰ ਚਾਰ ਤਿੰਨ, ਪਰ ਤੁਸੀਂ ਮੇਰੇ ਨੂੰ ਨਾ WhatsApp ਤੇ ਮੈਸੇਜ ਭੇਜ ਕੇ ਗੱਲ ਕਰਨੀ ਹੈ। ਕਈ ਵਾਰ ਲੋਕ ਮੈਸੇਜ ਭੇਜ ਕੇ ਗੱਲ ਟੈਲੀਫੋਨ ਲਾ ਲੈਂਦੇ ਨੇ।
ਠੀਕ ਹੈ ਜੀ।
ਮੈਸੇਜ ਭੇਜ ਦਿਓ, ਮੈਂ ਰੇਟ ਦੱਸ ਦਿਆ ਕਰੂੰਗਾ।
ਠੀਕ ਹੈ ਜੀ। ਤੇ ਐਡਰੈਸ ਤੁਹਾਡਾ ਵੀ ਆਹ ਸਬਰਾ?
ਐਡਰੈਸ ਹੈਗਾ ਜੀ ਧੀਮਾਨ ਟੂਲ, ਕਲੱਬ ਚੌਂਕ, ਮਲੇਰਕੋਟਲਾ।
ਠੀਕ ਹੈ ਜੀ, ਓਕੇ ਜੀ।
ਧੀਮਾਨ ਟੂਲ, ਕਲੱਬ ਚੌਂਕ, ਮਲੇਰਕੋਟਲਾ।
ਤੇ ਉਧਰ ਸਾਰੀ ਦੁਕਾਨ ਦਿਖਾ ਦੇ।
हेलो पाजी, बिल कर दो, बिल कर दो, बिल बिल कर दो उसका बिल।
ਕੱਚੀ ਕੱਚੀ ਪਰਚੀ।
ਹਾਂ ਹਾਂ।
ਹੈ ਤੋਂ ਬੋਲੋ।
ਮਾੜਾ ਜਿਹਾ ਰੋਕ ਲਾ ਉਹਨੂੰ, ਵੀਡੀਓ ਨੂੰ ਰੋਕ।
सर जी लेके आया नहीं बस, लेकिन ना बोला मुझे हंड्रेड परसेंट का
ਬਾਈ ਜੀ ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਮਲੇਰਕੋਟਲੇ ਬਾਈ ਲਵੋਂ ਜਿਹੜਾ ਆਹ ਅ, ਮੰਨ ਲਓ ਪਲੰਬਰ ਦਾ ਕੰਮ ਕਰਨਾ ਨਾ, ਉਹ 'ਚ ਲੈਟਰ 'ਚ ਸੁਰਾਖ ਮਾਰਨਾ ਪੈਂਦਾ ਪਾਈਪ ਪਾਉਣ ਵਾਸਤੇ। ਅਸੀਂ ਆਹ ਚੀਜ਼ ਲੈ ਕੇ ਗਏ ਆਹ ਬਿੱਟ, ਇਹਦੇ ਵਿੱਚ ਚਾਰ ਇੰਚੀ ਪਾਈਪ ਪਊ। ਤੇ ਆਹ ਦੇਖੋ ਜੀ, ਆਹ ਜਿਹੜੇ ਟੂਟੀਆਂ ਵਾਲਾ ਕੰਮ ਕਰਦੇ ਨੇ ਬਾਈ, ਉਹਨਾਂ ਵਾਸਤੇ ਆ ਸਾਰੀਆਂ ਚੀਜ਼ਾਂ ਆਹ ਬਾਈ ਤੋਂ ਮਿਲਦੀਆਂ ਨੇ। ਤੇ ਇਹ ਅੱਜ ਅਸੀਂ ਲੈ ਕੇ ਗਏ।
ਹੋਰ ਕੀ ਸਮਾਨ?
ਤੇ ਆਹ ਜੀ
ਵੱਡੀ ਹੈਮਲ
ਇਹ ਵੱਡੀ ਹੈਮਰ ਆ ਜੀ, ਸੋਲਾਂ ਕਿਲੋ ਵਾਲੀ। ਠੀਕ ਹੈ ਜੀ।